ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਲਾਓ ਫਤਿਹ ਭਾਈ ਮੁੰਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਈ, ਬਾਹਲੇ ਲੋਕ ਕਹਿ ਦਿੰਦੇ ਨੇ ਤੁਸੀਂ ਨਸ਼ਾ ਰੋਕਦੇ ਹੋ, ਨਸ਼ਾ ਐਂ ਕਰਦੇ ਹੋ, ਐਂ ਕਰਦੇ ਹੋ, ਵੀ ਤੁਹਾਡਾ ਰਿਜ਼ਲਟ ਕੀ ਨਿਕਲਦਾ ਹੈ? ਤੁਹਾਡਾ ਪੋਜ਼ੀਟਿਵ ਤੁਹਾਡਾ ਤਰੀਕਾ ਹੈ, ਤੁਸੀਂ ਰੋਕਦੇ ਹੋ, ਲੜਦੇ ਫਿਰਦੇ ਹੋ। ਅੱਜ ਮੈਂ ਤਰੀਕ ਹੀ ਭੁਗਤਣ ਆਇਆ ਨਸ਼ੇ ਪਿੱਛੇ। ਨਸ਼ੇ ਪਿੱਛੇ ਲੜਾ ਲੜਿਆ ਸੀ ਕਿਸੇ ਨਾਲ, ਰੋਕਦਾ ਸੀ, ਉਹਨਾਂ ਨੇ ਮੇਰੇ ਤੇ ਕੇਸ ਪਾਤਾ। ਮੈਂ ਕਿਹਾ ਤਾਂ ਰੋਜ਼ ਤਰੀਕਾ ਨੇ। ਚਲੋ ਗੱਲ ਕਰ, ਤੁਹਾਨੂੰ ਮੈਂ ਇੱਕ ਗੱਲ ਦੱਸਦਾ। ਇਹ ਉਹ ਮੁੰਡਾ ਹੈ ਜਿਹੜਾ ਥੋੜ੍ਹੇ ਦਿਨ ਪਹਿਲਾਂ ਮੈਂ ਮੋਢੇ ਤੇ ਚੱਕ ਕੇ ਲਗਿਆ ਸੀ, ਨਸ਼ੇ ਨਾਲ ਓਵਰਡੋਜ਼ ਹੋ ਕੇ ਡਿੱਗਿਆ ਪਿਆ ਸੀ ਵਿਚਾਰਾ, ਵੀ ਉੱਪਰੋਂ ਡਿੱਗ ਗਿਆ ਸੀ ਨਸ਼ੇ ਨਾਲ ਓਵਰਡੋਜ਼ ਹੋ ਕੇ ਸੂਏ ਤੇ। ਇਹ ਉਹੀ ਮੁੰਡਾ ਅੱਜ ਕਿੰਨਾ ਚਿਰ ਹੋ ਗਿਆ ਓਏ? ਦੋ ਮਹੀਨੇ ਹੋ ਗਏ। ਤੇ ਉਦੋਂ ਇਹਦੇ ਹਾਲਾਤ ਕੀ ਸੀਗੇ ਤੇ ਅੱਜ ਹਾਲਾਤ ਕੀ ਹੈ। ਵੀ ਜੇ ਆਪਾਂ ਜਵਾਕ ਬਚਾਉਣੇ, ਉਹਨੂੰ ਬਚਾ ਵੀ ਸਕਦੇ ਹਾਂ। ਲੋਕਾਂ ਦੇ ਮਾਵਾਂ ਦੇ ਪੁੱਤ ਇਹਦੇ ਨਾਲ ਦੇ ਦੋ ਤਿੰਨ ਮਰ ਗਏ ਉਦੋਂ ਬਾਅਦ, ਪਤਾ ਲੱਗਿਆ ਤੈਨੂੰ? ਦੋ ਤਿੰਨ ਚੱਲ ਗਏ, ਦੋ ਤਿੰਨ ਚੱਲ ਗਏ, ਇੱਕ ਕੱਲ੍ਹ ਚੱਲ ਗਿਆ ਐ। ਉਹਨਾਂ ਦਾ ਉਹ ਉਹਨਾਂ ਚੱਲ ਉਹਦਾ ਆਪਾਂ ਬਾਅਦ ਚ ਦੱਸਾਂਗੇ।
ਚਲੋ ਵਧੀਆ ਬੰਦਾ।
ਜੇ ਲੋਕਾਂ ਨੂੰ ਬਚਾਉਣਾ ਤਾਂ ਆਪਾਂ ਬਚਾ ਸਕਦੇ ਹਾਂ। ਆਹ ਤੁਹਾਡੇ ਸਾਹਮਣੇ ਹੈ ਜਮਾ ਹੁਣ ਨੌ ਬਰ ਨੌ ਹੈ। ਆ ਜਾ ਲਿਆ ਕੋਲੇ। ਕਿੰਨਾ ਨਸ਼ਾ ਕਰਦਾ ਹੁੰਦਾ ਸੀ ਗੇਰ ਦਿਨ ਚ? ਸਹੀ ਸੀ, ਅਸੀਂ ਝੂਠ ਨਾ ਮਾਰੇ ਸਾਹਮਣੇ।
ਕਰ ਜਾਂਦੇ ਬਈ, ਬਾਬਾ ਫੁੱਲ ਬਹੁਤ ਡੋਜ਼ ਸੀ ਬਈ।
ਤੋਂ ਪਤਾ ਹੀ ਨਹੀਂ ਲੱਗਦਾ ਵੀ ਕਿੰਨਾ ਕਾ ਇੰਨਾ ਮਿਲ ਜਾਂਦਾ, ਇੰਨਾ ਖਾ ਜਾਂਦਾ ਸੀ ਹਨਾ ਨਾ ਇੰਨਾ ਨਸ਼ਾ ਨਾ ਟੀਕੇ ਗੋਲੀਆਂ ਦੇ ਵੀ।
ਪਤਾ ਹੀ ਲੱਗਦਾ ਇਸ ਸੁਰਤੀ ਨਹੀਂ ਹੁੰਦੀ ਬਈ। ਪਤਾ ਗੋਲੀਆਂ ਦੇ ਵੀ ਟੀਕੇ, ਚਿੱਟੇ ਦੇ ਵੀ ਟੀਕੇ, ਸਾਰਾ ਕੁਝ ਚੱਲਦਾ।
ਆਹ ਦੇਖ ਲਓ ਬਈ, ਗੋਲੀਆਂ ਦੇ ਟੀਕੇ ਵੀ ਆਪ ਲਾਉਂਦੇ ਰਹੇ ਨੇ। ਇਹ ਆਪ ਲਾਉਂਦਾ ਰਿਹਾ ਟੀਕੇ ਨਸ਼ਿਆਂ ਦੇ ਹਨਾ, ਗੋਲੀਆਂ ਦੇ। ਆਪਾਂ ਲਾਈਵ ਹੀ ਕਰਦੇ ਹਾਂ ਐਂ।